ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਨੜਿੰਨਵੇਂ, ਆਓ ਸੁਣਦੇ ਹਾਂ। ਸਿੱਖ ਜਗਤ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਦੀ ਅਤੇ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੀ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਮਨਾ ਰਿਹਾ ਹੈ। ਬੜੀ ਡੂੰਘੀ ਵਿਚਾਰ ਅਸੀਂ ਕਰਦੇ ਹਾਂ ਕਿ ਕਿਵੇਂ ਸਿੱਖ ਗੁਰੂ ਸਾਹਿਬਾਨਾਂ ਨੇ ਮਹਾਨ ਘਾਲਣਾ ਘਾਲਣ ਤੋਂ ਬਾਅਦ ਗੁਰਗੱਦੀਆਂ ਪ੍ਰਾਪਤ ਕੀਤੀਆਂ। ਗੁਰਗੱਦੀ ਦਾ ਮਤਲਬ ਹੈ ਰੱਬ ਦਾ, ਵਾਹਿਗੁਰੂ ਜੀ ਦਾ ਸਰਗੁਣ ਸਰੂਪ ਬਣਨਾ। ਆਓ ਵਿਚਾਰ ਕਰਦੇ ਹਾਂ ਕਿ ਕੀ ਕੀ ਕਸਵੱਟੀਆਂ ਗੁਰੂ ਬਣਨ ਵਾਸਤੇ ਲਾਈਆਂ ਗਈਆਂ, ਜਿਨ੍ਹਾਂ ਨੂੰ ਜਾਣਨਾ ਹਰ ਸਿੱਖ ਦਾ ਫਰਜ਼ ਹੈ। ਗੁਰੂ ਨਾਨਕ ਸਾਹਿਬ ਜੀ ਜਨਮ ਤੋਂ ਹੀ ਪਰਮੇਸ਼ਵਰ ਦਾ ਸਰਗੁਣ ਸਰੂਪ ਸਨ। ਸ਼ੁਰੂਆਤ ਉਹਨਾਂ ਤੋਂ ਹੀ ਸਿੱਖ ਧਰਮ ਦੀ ਹੁੰਦੀ ਹੈ। ਉਹਨਾਂ ਦਾ ਕੋਈ ਹੋਰ ਗੁਰੂ ਨਹੀਂ ਸੀ, ਈਸ਼ਵਰ ਹੀ ਗੁਰੂ ਸੀ। ਦੂਜੇ ਲਫ਼ਜ਼ਾਂ ਵਿੱਚ ਕਹੀਏ, ਉਹ ਆਪ ਹੀ ਆਪਣੇ ਗੁਰੂ ਸਨ। ਜਦੋਂ ਗੁਰੂ ਜੀ ਨੇ ਸਰੀਰ ਛੱਡਣ ਦਾ ਮਨ ਬਣਾ ਲਿਆ ਕਰਤਾਰਪੁਰ ਸਾਹਿਬ ਵਿਖੇ, ਤਾਂ ਉਹਨਾਂ ਨੇ ਆਪਣੇ ਚੇਲਿਆਂ ਪੁੱਤਰਾਂ ਦਾ ਇਮਤਿਹਾਨ ਲੈਣਾ ਸ਼ੁਰੂ ਕੀਤਾ। ਦੋਵੇਂ ਪੁੱਤਰ ਤਾਂ ਸਾਰੇ ਇਮਤਿਹਾਨਾਂ ਵਿੱਚੋਂ ਫੇਲ ਹੋਏ ਤੇ ਬਹੁਤ ਸਾਰੇ ਗੁਰਸਿੱਖ ਵੀ, ਪਰ ਭਾਈ ਲਹਿਣਾ ਜੀ ਅੱਠ ਸਾਲ ਦਿਨ ਰਾਤ ਗੁਰੂ ਨਾਨਕ ਸਾਹਿਬ ਜੀ ਦੀ ਤੇ ਡੇਰੇ ਦੀ ਸੇਵਾ ਵਿੱਚ ਰਹੇ। ਬਾਣੀ ਪੜ੍ਹੀ, ਸੁਣੀ ਤੇ ਵਿਚਾਰ ਕੀਤਾ ਤੇ ਬਾਣੀ ਦਾ ਪੂਰਾ ਅਧਿਐਨ ਵੀ ਕੀਤਾ। ਭਾਈ ਲਹਿਣਾ ਜੀ ਨੇ ਸਾਰੇ ਇਮਤਿਹਾਨ ਗੁਰੂ ਜੀ ਦੇ ਪਾਸ ਕਰ ਲਏ। ਅਖੀਰਲਾ ਇਮਤਿਹਾਨ ਜਦੋਂ ਹੋਣ ਲੱਗਾ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਗੁੱਸੇ ਵਿੱਚ ਹੋ ਕੇ ਕਿਹਾ, ਲਹਿਣਿਆ, ਤੂੰ ਮੇਰਾ ਪਿੱਛਾ ਕਿਉਂ ਨਹੀਂ ਛੱਡਦਾ? ਬਾਕੀ ਸਾਰੇ ਛੱਡ ਗਏ ਹਨ, ਤੂੰ ਹੀ ਇੱਕ ਢੀਠ ਬੰਦਾ ਹੈ, ਮੇਰੇ ਪਿੱਛੇ ਪਿੱਛੇ ਤੁਰਿਆ ਆਉਂਦਾ ਹੈ, ਜਾ ਆਪਣੇ ਘਰ। ਤਾਂ ਭਾਈ ਲਹਿਣਾ ਜੀ ਨੇ ਉੱਤਰ ਦਿੱਤਾ, ਪਾਤਸ਼ਾਹ, ਮੈਂ ਆਪਣਾ ਆਪਾ ਆਪ ਜੀ ਨੂੰ ਸਮਰਪਿਤ ਕੀਤਾ ਹੋਇਆ ਹੈ। ਮੇਰਾ ਕੋਈ ਹੋਰ ਘਰ ਨਹੀਂ ਹੈ, ਮੇਰਾ ਆਸਰਾ ਤਾਂ ਤੁਸੀਂ ਹੀ ਹੋ। ਮੈਂ ਤੁਹਾਡੇ ਚਰਨਾਂ ਦੀ ਖਾਕ ਹਾਂ, ਤੁਹਾਡੇ ਚਰਨਾਂ 'ਚ ਹੀ ਰਹਿਣਾ ਹੈ, ਚਾਹੇ ਮਾਰੋ ਕੁੱਟੋ, ਜੋ ਮਰਜ਼ੀ ਕਰੋ, ਤੁਹਾਡਾ ਪਿੱਛਾ ਮੈਂ ਨਹੀਂ ਛੱਡ ਸਕਦਾ।
ਇਤਨੀ ਢੀਠਤਾਈ ਕਿਉਂ ਕਰ ਰਿਹਾ ਹੈਂ? ਜਾ ਆਪਣੇ ਘਰ। ਵਾਰ-ਵਾਰ ਤੈਨੂੰ ਕਹਿ ਰਿਹਾ ਹਾਂ। ਪਾਤਸ਼ਾਹ, ਮੇਰਾ ਘਰ ਤੁਹਾਡੇ ਚਰਨਾਂ ਵਿੱਚ ਹੈ। ਅੱਛਾ, ਇਹ ਗੱਲ ਹੈ ਤਾਂ ਮੇਰਾ ਇੱਕ ਹੁਕਮ ਮੰਨ, ਆ ਜਾ। ਥੋੜ੍ਹਾ ਅੱਗੇ ਗਏ ਤਾਂ ਇੱਕ ਮਨੁੱਖ ਦੀ ਲਾਸ਼ ਪਈ ਸੀ। ਕਹਿਣ ਲੱਗੇ, ਲਹਿਣਿਆ, ਤੂੰ ਮੈਨੂੰ ਬਹੁਤ ਪਿਆਰ ਕਰਦਾ ਹੈਂ ਤਾਂ ਇਸ ਲਾਸ਼ ਨੂੰ ਖਾ, ਮੇਰਾ ਹੁਕਮ ਮੰਨ। ਤਾਂ ਲਹਿਣਾ ਜੀ ਬੋਲੇ, ਪਾਤਸ਼ਾਹ, ਕਿਹੜੇ ਪਾਸੋਂ ਸ਼ੁਰੂ ਕਰਾਂ? ਉਹ ਅੱਗੇ ਹੋ ਕੇ ਮੁਰਦੇ ਕੋਲ ਪਹੁੰਚ ਗਏ ਤੇ ਝੁਕਣ ਲੱਗੇ ਸਨ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਾ ਕੇ ਇੱਕਦਮ ਲਹਿਣਾ ਜੀ ਨੂੰ ਪਕੜ ਲਿਆ ਤੇ ਗਲੇ ਨਾਲ ਲਗਾ ਲਿਆ ਤੇ ਕਿਹਾ, ਲਹਿਣਿਆ, ਹੁਣ ਤੂੰ ਮੇਰਾ ਹੀ ਅੰਗ ਬਣ ਗਿਆ ਹੈ। ਤੂੰ ਹਰ ਇਮਤਿਹਾਨ ਪਾਸ ਕਰ ਲਿਆ ਹੈ। ਹੁਣ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ। ਕੱਲ੍ਹ ਹੀ ਤੈਨੂੰ ਸਾਰੀ ਜ਼ਿੰਮੇਵਾਰੀ ਸੌਂਪਦਾ ਹਾਂ। ਹੁਣ ਮੈਨੂੰ ਸੁਰਖਰੂ ਕਰ ਦੇ, ਮੈਂ ਆਪਣੇ ਪ੍ਰੀਤਮ ਦੇ ਦੇਸ਼ ਜਾਣਾ ਹੈ। ਗੁਰਿਆਈ ਲੈਣੀ ਖਾਲਾ ਜੀ ਦਾ ਬਾੜਾ ਨਹੀਂ ਸੀ। ਗੁਰਿਆਈ ਲੈਣ ਦਾ ਮਤਲਬ ਆਪਣੇ ਹੰਕਾਰ ਨੂੰ ਮਾਰਨਾ, ਅੱਤ ਦੀ ਨਿਮਰਤਾ ਪੈਦਾ ਕਰਨੀ, ਗੁਰੂ ਪ੍ਰਤੀ ਸਮਰਪਿਤ ਹੋ ਜਾਣਾ। ਗੁਰੂ ਅਮਰਦਾਸ ਜੀ ਜਦੋਂ ਗੁਰੂ ਅੰਗਦ ਸਾਹਿਬ ਜੀ ਪਾਸ ਪਹੁੰਚੇ, ਕਰੀਬ ਸੱਠ ਬਾਹਠ ਸਾਲ ਦੀ ਉਮਰ ਸੀ। ਗੁਰੂ ਦੀ ਭਾਲ ਦੀ ਬੜੀ ਤਾਂਘ ਸੀ ਕਿ ਮੈਂ ਏਡਾ ਵੱਡਾ ਹੋ ਗਿਆ ਹਾਂ, ਅਜੇ ਤੱਕ ਮੇਰਾ ਕੋਈ ਸੱਚਾ ਗੁਰੂ ਹੀ ਨਹੀਂ ਹੈ। ਗੁਰੂ ਅੰਗਦ ਸਾਹਿਬ ਜੀ ਨੂੰ ਕਿਹਾ, ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ, ਮੈਂ ਇੱਥੇ ਰਹਿ ਕੇ ਤੁਹਾਡੇ ਕੋਲ ਸੇਵਾ ਕਰਨਾ ਚਾਹੁੰਦਾ ਹਾਂ, ਸਿਮਰਨ ਕਰਨਾ ਚਾਹੁੰਦਾ ਹਾਂ, ਜੋ ਹੁਕਮ ਕਰੋਗੇ ਉਹੀ ਕਰਾਂਗਾ। ਮੈਂ ਆਪ ਜੀ ਨੂੰ ਸਮਰਪਿਤ ਹੋਣਾ ਹੈ, ਮੇਰੇ ਤੇ ਕਿਰਪਾ ਕਰੋ, ਦਇਆ ਕਰੋ, ਮੈਨੂੰ ਆਪਣਾ ਚੇਲਾ ਬਣਾ ਲਓ। ਤਾਂ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਜਾਓ, ਸੇਵਾ ਸ਼ੁਰੂ ਕਰੋ, ਸਾਰੀਆਂ ਸੇਵਾਵਾਂ ਵਿੱਚ ਹਿੱਸਾ ਪਾਓ। ਇੱਕ ਸੇਵਾ ਮੈਂ ਤੁਹਾਡੇ ਤੋਂ ਇਹ ਵੀ ਲੈਣੀ ਚਾਹਾਂਗਾ ਕਿ ਗਾਗਰ ਬਿਆਸ ਦਰਿਆ ਤੋਂ ਪਾਣੀ ਦੀ ਭਰ ਕੇ ਰੋਜ਼ ਅੰਮ੍ਰਿਤ ਵੇਲੇ ਲੈ ਕੇ ਆਓ ਤੇ ਮੈਨੂੰ ਇਸ਼ਨਾਨ ਕਰਾਓ।
ਜਿਸ ਗੁਰਸਿੱਖ ਨੇ ਗਾਗਰ ਨੂੰ ਹੱਥ ਲਾ ਕੇ ਚੁੱਕ ਕੇ ਦੇਖਿਆ ਹੈ, ਉਸਨੇ ਮੈਨੂੰ ਦੱਸਿਆ ਹੈ ਕਿ ਉਹ ਗਾਗਰ ਭਾਰੀ ਤੇ ਪਿੱਤਲ ਦੀ ਹੈ, ਖਡੂਰ ਸਾਹਿਬ ਵਿਖੇ ਪਈ ਹੈ। ਏਡੀ ਭਾਰੀ ਪਿੱਤਲ ਦੀ ਗਾਗਰ ਤੇ ਪਾਣੀ ਪਾਉਣ ਨਾਲ ਤਾਂ ਤਿੱਗਣੀ ਭਾਰੀ ਹੋ ਜਾਂਦੀ ਹੋਵੇਗੀ। ਇਤਨੀ ਭਾਰੀ ਗਾਗਰ ਭਰੀ ਹੋਈ ਕੁਝ ਮੀਲਾਂ ਤੋਂ ਬੁਢਾਪੇ ਵਿੱਚ ਰੋਜ਼ ਚੁੱਕ ਕੇ ਲੈ ਕੇ ਆਉਣੀ। ਕਿਤਨੀ ਵੱਡੀ ਦ੍ਰਿੜਤਾ ਸੀ, ਲਗਨ ਸੀ। ਇੱਕ ਦਿਨ ਵੀ ਗੁਰੂ ਅਮਰਦਾਸ ਜੀ ਨੇ ਇਸ ਸੇਵਾ ਵਿੱਚ ਨਾਗਾ ਨਹੀਂ ਪਾਇਆ। ਆਪਣੇ ਘਰ ਨਹੀਂ ਗਏ, ਪਰਿਵਾਰ ਨੂੰ ਮਿਲਣ ਨਹੀਂ ਗਏ। ਬਾਕੀ ਦਿਨ ਦੂਜੀਆਂ ਸੇਵਾਵਾਂ ਵਿੱਚ ਲੱਗੇ ਰਹਿੰਦੇ ਸਨ। ਗੁਰੂ ਅੰਗਦ ਸਾਹਿਬ ਜੀ ਨੇ ਇਹ ਸੇਵਾ ਕਿਉਂ ਦਿੱਤੀ ਬਜ਼ੁਰਗ ਬੰਦੇ ਨੂੰ? ਗੁਰੂ ਜਾਣੀ ਜਾਣ ਹੁੰਦਾ ਹੈ। ਦੇਖਣਾ ਚਾਹੁੰਦੇ ਸਨ ਕਿ ਇਹ ਅਮੀਰ ਹੈ, ਇਸ ਵਿੱਚ ਹੰਕਾਰ ਵੀ ਹੋਵੇਗਾ, ਇਸ ਦਾ ਹੰਕਾਰ ਮਾਰਨਾ ਹੈ ਤੇ ਇਸ ਤੋਂ ਇਹ ਸੇਵਾ ਲੈਣੀ ਹੈ। ਬਾਰਾਂ ਸਾਲ ਦੀ ਘਾਲਣਾ ਤੋਂ ਬਾਅਦ ਜਦੋਂ ਸੇਵਾ ਪ੍ਰਵਾਨ ਹੋਈ ਤਾਂ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਹੁਣ ਤੁਸੀਂ ਸਾਡੀ ਥਾਂ ਤੇ ਬੈਠੋ, ਗੁਰੂ ਨਾਨਕ ਸਾਹਿਬ ਜੀ ਦੇ ਵਿਰਸੇ ਨੂੰ ਅੱਗੇ ਤੋਰੋ, ਅਸੀਂ ਅਕਾਲ ਪੁਰਖ ਪਾਸ ਜਾਣਾ ਹੈ। ਆਖਿਆ, ਪੁਰਖਾ, ਬਾਰਾਂ ਸਾਲ ਏਡੀ ਵੱਡੀ ਭਾਰੀ ਗਾਗਰ ਪਾਣੀ ਨਾਲ ਭਰੀ ਹੋਈ ਬਿਆਸ ਤੋਂ ਲਿਆ ਕੇ ਮੇਰੀ ਸੇਵਾ ਕੀਤੀ। ਤੇਰੀ ਲਗਨ ਨੂੰ ਦੇਖ ਕੇ ਮੈਂ ਰੋਜ਼ ਤੇਰੇ ਨਾਲ ਆਪਣੇ ਕਦਮ ਜੋੜ ਕੇ ਚੱਲਦਾ ਸਾਂ। ਮੇਰੇ ਗੁਪਤ ਕਦਮ ਤੈਨੂੰ ਦਿਸਦੇ ਨਹੀਂ ਸਨ। ਤੇਰੀ ਸੇਵਾ ਵਿੱਚ ਮੈਂ ਵੀ ਆਪਣਾ ਯੋਗਦਾਨ ਪਾਇਆ ਹੈ। ਗੁਰਗੱਦੀ ਪ੍ਰਾਪਤ ਕਰਨਾ ਸੌਖਾ ਕੰਮ ਨਹੀਂ ਸੀ। ਗੁਰੂ ਪੁੱਤਰ ਪ੍ਰਾਪਤ ਨਹੀਂ ਕਰ ਸਕੇ। ਉਹਨਾਂ ਕੋਲ ਅਭਿਮਾਨ ਸੀ। ਹੋਰ ਗੁਰਸਿੱਖਾਂ ਕੋਲ ਅਭਿਮਾਨ ਥੋੜ੍ਹਾ ਬਹੁਤਾ ਸੀ। ਮਨ ਨੂੰ ਪੂਰੀ ਤਰ੍ਹਾਂ ਨਿਮਰਤਾ ਵਿੱਚ ਲਿਆਉਣਾ, ਇਹ ਗੁਰਗੱਦੀ ਪ੍ਰਾਪਤ ਕਰਨ ਦੀ ਕਸਵੱਟੀ ਹੈ। ਗੁਰੂ ਅਮਰਦਾਸ ਜੀ ਨੇ ਪਚਾਨਵੇਂ ਸਾਲ ਦੀ ਉਮਰ ਵਿੱਚ ਆਪਣਾ ਸਰੀਰ ਤਿਆਗਣ ਦਾ ਮਨ ਬਣਾਇਆ ਤਾਂ ਉਹਨਾਂ ਨੇ ਆਪਣੇ ਪੁੱਤਰਾਂ ਭਾਈ ਮੋਹਨ ਜੀ, ਭਾਈ ਮੋਰੀ ਜੀ ਨੂੰ ਦੇਖਿਆ ਕਿ ਦੋਵੇਂ ਗੁਰਗੱਦੀ ਪ੍ਰਾਪਤ ਕਰਨ ਦੇ ਯੋਗ ਨਹੀਂ ਹਨ, ਤਾਂ ਆਪਣੇ ਦੋਵੇਂ ਜਵਾਈਆਂ ਉੱਤੇ ਨਜ਼ਰ ਮਾਰੀ ਜੋ ਬਹੁਤ ਸੇਵਾ ਕਰ ਰਹੇ ਸਨ, ਭਾਈ ਰਾਮਾ ਜੀ, ਭਾਈ ਜੇਠਾ ਜੀ। ਉਹਨਾਂ ਵਿੱਚੋਂ ਚੋਣ ਕਰਨ ਲਈ ਉਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਇੱਕ ਇੱਕ ਥੜਾ ਬਣਾਓ ਤੇ ਦੱਸਿਆ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਬਣਾਉਣਾ ਹੈ ਸਾਡੇ ਬੈਠਣ ਲਈ। ਅਸੀਂ ਉਸ ਤੇ ਬੈਠ ਕੇ ਸੰਗਤਾਂ ਨਾਲ ਵਿਚਾਰਾਂ ਕਰਨੀਆਂ ਹਨ।
ਦੋਵਾਂ ਨੇ ਥੜ੍ਹੇ ਬਣਾਏ ਤਾਂ ਗੁਰੂ ਅਮਰਦਾਸ ਜੀ ਨੇ ਢੁਆ ਦਿੱਤੇ, ਇਹ ਠੀਕ ਨਹੀਂ ਬਣੇ, ਦੁਬਾਰਾ ਬਣਾਓ। ਦੂਜੀ ਵਾਰ ਬਣਾਏ ਤਾਂ ਫਿਰ ਢੁਆ ਦਿੱਤੇ। ਤੀਜੀ ਵਾਰ ਫਿਰ ਬਣਾਏ ਤਾਂ ਫਿਰ ਢੁਆ ਦਿੱਤੇ, ਨਹੀਂ, ਇਹ ਠੀਕ ਨਹੀਂ ਬਣੇ। ਭਾਈ ਰਾਮਾ ਜੀ ਨੇ ਕਿਹਾ, ਪਿਤਾ ਜੀ, ਥੜਾ ਬਿਲਕੁਲ ਠੀਕ ਹੈ, ਪਹਿਲਾਂ ਵੀ ਠੀਕ ਸੀ, ਹੁਣ ਵੀ ਠੀਕ ਹੈ, ਕੋਈ ਕਮੀ ਨਹੀਂ ਹੈ। ਤੁਸੀਂ ਭੁੱਲ ਜਾਂਦੇ ਹੋ, ਉਮਰ ਵਡੇਰੀ ਹੋ ਗਈ ਹੈ, ਥੜ੍ਹੇ ਵਿੱਚ ਕੋਈ ਕਮੀ ਨਹੀਂ ਹੈ। ਭਾਈ ਜੇਠਾ ਜੀ ਨੂੰ ਕਿਹਾ, ਤੁਹਾਡਾ ਥੜਾ ਵੀ ਠੀਕ ਨਹੀਂ, ਤੀਜੀ ਵਾਰ ਹੋ ਗਿਆ। ਤਾਂ ਭਾਈ ਜੇਠਾ ਜੀ, ਭਾਵ ਗੁਰੂ ਰਾਮਦਾਸ ਜੀ, ਚਰਨਾਂ 'ਚ ਡਿੱਗ ਪਏ, ਆਖਿਆ, ਪਾਤਸ਼ਾਹ, ਮੈਂ ਮੂਰਖ ਹਾਂ, ਅਗਿਆਨੀ ਹਾਂ। ਜੇ ਤੁਸੀਂ ਆਪਣਾ ਹੱਥ ਮੇਰੇ ਸਿਰ ਤੇ ਰੱਖੋਗੇ ਤਾਂ ਮੈਂ ਥੜਾ ਬਣਾ ਸਕਾਂਗਾ। ਤੁਹਾਡੀ ਕਿਰਪਾ ਤੋਂ ਬਿਨਾਂ ਮੇਰੇ ਤੋਂ ਥੜਾ ਨਹੀਂ ਬਣਨਾ, ਮੈਨੂੰ ਬਖਸ਼ ਦਿਓ, ਮੈਂ ਗੁਨਾਹਗਾਰ ਹਾਂ। ਗੁਰੂ ਜੀ ਨੇ ਛਾਤੀ ਨਾਲ ਲਗਾਇਆ ਤੇ ਆਖਿਆ, ਪੁੱਤਰ, ਥੜ੍ਹੇ ਤਾਂ ਤੁਸੀਂ ਸਾਰੇ ਠੀਕ ਬਣਾਏ ਸਨ, ਅਸਲ ਥੜਾ ਮੈਂ ਤੁਹਾਡੇ ਹਿਰਦੇ ਦਾ ਦੇਖਣਾ ਚਾਹੁੰਦਾ ਸੀ, ਜਿਸ ਉੱਤੇ ਮੈਂ ਬਿਰਾਜਮਾਨ ਹੋਣਾ ਹੈ। ਹੁਣ ਮੈਂ ਜਾਣਾ ਹੈ, ਤੁਹਾਡੇ ਥੜ੍ਹੇ ਤੇ ਮੈਂ ਬੈਠਾਂਗਾ। ਤੁਸੀਂ ਹੁਣ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ ਦੇ ਵਾਰਸ ਬਣਨਾ ਹੈ। ਤੁਸੀਂ ਹੁਣ ਯੋਗ ਹੋ, ਤੁਹਾਡਾ ਮਨ ਅਤਿ ਪਵਿੱਤਰਤਾ ਤੇ ਨਿਮਰਤਾ ਵਾਲਾ ਹੋ ਗਿਆ ਹੈ। ਗੁਰਗੱਦੀ ਦੀ ਕਸਵੱਟੀ ਲਈ ਅੱਤ ਦੀ ਨਿਮਰਤਾ ਚਾਹੀਦੀ ਸੀ, ਜਿਹੜੀ ਕਿ ਸਾਰੇ ਹੀ ਗੁਰੂਆਂ ਪਾਸ ਸੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੱਕ। ਗੁਰੂ ਗੋਬਿੰਦ ਸਿੰਘ ਜੀ ਨੇ ਨੌ ਸਾਲ ਦੀ ਉਮਰ ਵਿੱਚ ਹੀ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੇ ਸਰੀਰ ਦਾ ਬਲੀਦਾਨ ਦੇਣ ਲਈ ਕਹਿ ਦਿੱਤਾ ਸੀ। ਇਹ ਕਿੱਡੀ ਵੱਡੀ ਨਿਮਰਤਾ ਸੀ, ਅਭਿਮਾਨ ਨੇੜੇ ਵੀ ਨਹੀਂ ਸੀ। ਦੂਸਰਿਆਂ ਪ੍ਰਤੀ ਜਿਉਣਾ ਉਹਨਾਂ ਦਾ ਉਦੇਸ਼ ਸੀ। ਆਪਣੇ ਚਾਰ ਸਾਹਿਬਜ਼ਾਦੇ ਵੀ ਸ਼ਹੀਦ ਕਰਵਾ ਦਿੱਤੇ ਸਨ ਤੇ ਮਾਤਾ ਜੀ ਵੀ। ਗੁਰੂ ਗੋਬਿੰਦ ਸਿੰਘ ਜੀ ਮਹਾਨ ਸੂਰਬੀਰ ਯੋਧਾ ਸਨ ਤੇ ਮਹਾਨ ਪਵਿੱਤਰ ਤੇ ਨਿਮਰਤਾ ਵਾਲੇ ਸੱਚੇ ਪਾਤਸ਼ਾਹ ਸਨ। ਧੰਨ ਸਿੱਖੀ, ਧੰਨ ਗੁਰੂ ਸਾਹਿਬਾਨ, ਧੰਨ ਗੁਰੂ ਦੇ ਸਿੱਖ।
ਵੀਰੋ ਤੇ ਭੈਣੋ, ਆਪਾਂ ਵੀ ਥੋੜੇ ਕਦਮ ਅੱਗੇ ਵਧਾਈਏ, ਗੁਰਸਿੱਖੀ ਨੂੰ ਸਮਝੀਏ ਤੇ ਅਪਣਾਈਏ, ਇਸ ਦੇ ਪਵਿੱਤਰ ਰਸਤੇ ਤੇ ਤੁਰ ਪਈਏ ਤਾਂ ਸਾਡੇ ਜੀਵਨ ਵਿੱਚ ਵੀ ਸੁੱਖ ਸ਼ਾਂਤੀ ਆਵੇਗੀ ਤੇ ਨਾਮ ਬਾਣੀ ਨਾਲ ਪਿਆਰ ਪੈ ਜਾਵੇਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।